ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਜੀਵ ਸਿੰਘ ਹੈ ਜੀ।
ਤੇ ਕਿਹੜੇ ਇਲਾਕੇ ਤੋਂ ਤੁਸੀਂ?
ਮੈਂ ਸੰਗਰੂਰ ਪਿੰਡ ਹੈ ਜੀ ਮੇਰਾ।
ਤੇ ਗੁਰੂ ਦੇ ਦਰਸ਼ਨਾਂ ਵਾਸਤੇ ਜਾ ਰਹੇ ਹੋ, ਕਿਸ ਤਰ੍ਹਾਂ ਦੀ ਭਾਵਨਾ ਮਨ ਦੇ ਵਿੱਚ?
ਬਹੁਤ ਵਧੀਆ ਜੀ। ਸਾਰੀ ਸੰਗਤ ਨੂੰ ਜਾਣਾ ਚਾਹੀਦਾ ਜੀ।
ਜੀ।
ਸ਼ਰਧਾ ਭਾਵਨਾ ਨਾਲ ਜਾਣਾ ਚਾਹੀਦਾ ਜੀ। ਤੇ ਹਾਂਜੀ, ਮੈਂ ਪਹਿਲਾਂ ਚਾਰ ਤਿੰਨ ਵਾਰੀ ਪਹਿਲਾਂ ਜਾ ਚੁੱਕਿਆ ਜੀ, ਐਤਕੀ ਚੌਥੀ ਵਾਰ ਜਾ ਰਿਹਾ।
ਪਹਿਲਾਂ ਵੀ ਜਾ ਚੁੱਕੇ ਹੋ? ਚੌਥੀ ਯਾਤਰਾ। ਤੇ ਬਹੁਤ ਸਾਰੇ ਨੌਜਵਾਨ ਹੌਸਲਾ ਛੱਡ ਜਾਂਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਹੌਸਲਾ ਨਾ ਛੱਡੋ ਜੀ, ਮਹਾਰਾਜ ਜੀ ਅੱਗੇ ਬੇਨਤੀ ਕਰੋ, ਅਰਦਾਸ ਕਰੋ, ਮਹਾਰਾਜ ਜੀ ਨੇ ਆਪੇ ਬਾਂਹ ਫੜ ਕੇ ਲੈ ਕੇ ਜਾਣਾ ਜੀ। ਇੱਥੇ 80 80, 90 90 ਸਾਲ ਦੇ ਬਜ਼ੁਰਗ, ਛੋਟੇ ਭੁਜੰਗੀ ਸਾਰੇ ਪੈਦਲ ਜਾਂਦੇ ਆ ਜੀ, ਯਾਤਰਾ ਕਰਦੇ ਆ।
ਜੀ ਜੀ।
ਤੇ ਇਹ ਤੇ ਖੱਚਰ ਤੇ ਨਾ ਬੈਠੋ, ਇਹ ਸਾਰਾ ਤੁਹਾਡਾ ਜਿਹੜਾ ਸ਼ਰਧਾ ਭਾਵਨਾ ਉਹ ਸਾਰੀ ਖੱਚਰ ਨੂੰ ਮਿਲ ਜਾਂਦੀ ਆ, ਤੁਹਾਡੀ ਜਿੰਨੀ ਮਿਹਨਤ ਕਰਦੇ ਹੋ ਤੁਸੀਂ।
ਇੱਕ ਜਦੋਂ ਸ਼ੁਰੂ ਚ ਆਪਾਂ ਵੀਡੀਓ ਕੀਤੀ ਸੀ, ਉੱਥੇ ਗੱਲ ਕੀਤੀ ਸੀ ਕਿ ਤੁਸੀਂ ਘਾਟ ਤੱਕ ਪਹੁੰਚਣਾ, ਗੋਬਿੰਦ ਘਾਟ ਤੱਕ, ਵਾਹਿਗੁਰੂ ਤੁਹਾਨੂੰ ਬਾਂਹ ਫੜ ਕੇ ਲੈ ਕੇ ਜਾਂਦਾ। ਬਿਲਕੁਲ ਇਹ ਗੱਲ ਸੱਚੀ ਹੋਈ ਹੈ?
ਹਾਂਜੀ ਹਾਂਜੀ, ਬਿਲਕੁਲ ਸੱਚੀ ਹੋਈ ਹੈ ਜੀ।
ਤੇ ਸਾਡੇ ਨਾਲ ਆਪ ਹੋਈ ਹੈ, ਸਾਡੇ ਹੌਸਲੇ ਢਹਿੰਦੇ ਸੀਗੇ, ਪਰ ਚੜ੍ਹਦੀ ਕਲਾ ਦੇ ਵਿੱਚ ਅਸੀਂ ਸਾਰੀ ਸੰਗਤ ਪਹੁੰਚੀ ਹੈ।
ਹਾਂਜੀ।
ਸੋ ਇੱਕ ਵਾਰ ਮੈਸੇਜ ਫਿਰ ਲਾ ਦਿਓ ਸੰਗਤ ਨੂੰ ਕਿ ਤੁਸੀਂ ਵੀ ਵੱਧ ਚੜ੍ਹ ਕੇ ਆਓ।
ਵੱਧ ਚੜ੍ਹ ਕੇ ਆਓ ਸੰਗਤ ਜੀ, ਸਾਰੇ ਵਾਹਿਗੁਰੂ ਵਾਹਿਗੁਰੂ ਕਰਦੇ ਰਹੋ, ਮਹਾਰਾਜ ਜੀ ਅੱਗੇ ਅਰਦਾਸ ਬੇਨਤੀ ਕਰੋ, ਮਹਾਰਾਜ ਜੀ ਨੇ ਆਪ ਹੀ ਬਾਂਹ ਫੜ ਕੇ ਤੁਹਾਨੂੰ ਉੱਪਰ ਲੈ ਜਾਣਾ।
ਵਾਹਿਗੁਰੂ ਵਾਹਿਗੁਰੂ ਕਹਿੰਦੇ ਰਹੋ, ਚੜ੍ਹਦੇ ਰਹੋ। ਨਾਨਕ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।